ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ ਖੜੇ ਆ, ਸਵੇਰ ਦਾ ਟਾਈਮ ਹੈ 7 ਵਜੇ ਦਾ ਵੀ। ਅੱਜ ਬੱਚਿਆਂ ਨੂੰ ਵੀ ਸਰਕਾਰੀ ਛੁੱਟੀ ਹੈ, ਕਰਵਾ ਚੌਥ ਦੀ ਛੁੱਟੀ ਹੁੰਦੀ ਹੈ ਜਿਹੜੀ। ਸੋ ਘਰ ਦੇ ਵਿੱਚ ਰੌਣਕ ਲੱਗੀ ਵੀ ਜੀ। ਸਵੇਰ ਸਵੇਰ ਬਣ ਰਿਹਾ ਬਾਈ ਸਾਗ ਦੀ ਚੱਲ ਰਹੀ ਤਿਆਰੀ। ਆਪਣੇ ਆਪਣੇ ਸਾਰੇ ਕੰਮ ਲੱਗੇ ਹੋਏ ਆ। ਜਸ਼ਨ ਨੇ ਫੜਿਆ ਵਾ ਕੈਮਰਾ, ਇਹ ਵੀ ਆਪਣੇ ਕੰਮ ਲੱਗੀ ਵੀ ਤੀ, ਇਹ ਵਿਹੜਾ ਸਿੰਬਰਨ ਲੱਗੀ ਵੀ ਤੀ। ਚਲੋ ਸਾਰਿਆਂ ਦੀ ਡਿਊਟੀਆਂ ਲੱਗ ਜਾਂਦੀਆਂ ਆਪਣੇ ਆਪਣੇ ਵੀ, ਇਹ ਵੀ ਜਸ਼ਨ ਵੀ ਆਪਣਾ ਕੰਮ ਲੱਗ ਜਾਂਦੀ ਉੱਠ ਕੇ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਪਹਿਲਾਂ ਜਸ਼ਨ ਨਾਲੇ ਮਿਲਾਉਂਦਾ ਸਾਨੂੰ। ਲੋ ਮਿਲੋ ਜੀ ਜਸ਼ਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ।
ਹਾਂਜੀ।
ਸਿੰਬਰ ਤਾਂ?
ਹਾਂਜੀ, ਬਸ ਕੂੜਾ ਚੱਕਣਾ ਰਹਿ ਗਿਆ।
ਅੱਛਾ, ਕੂੜਾ ਚੱਕਣਾ ਰਹਿ ਗਿਆ।
ਹਾਂਜੀ।
ਲੋ ਬਾਈ, ਸਵੇਰੇ ਸਵੇਰੇ ਇਹ ਕਹਿੰਦੀ ਸਿੰਬਰ ਤਾਂ ਪੂਰਾ।
ਸਿੰਬਰ ਤਾਂ ਦਿੱਤਾ ਸੀ ਮੈਂ।
ਲੋ ਭਾਈ, ਆਪਣਾ ਸਾਰੇ ਹੀ ਲੱਗੇ ਹੋਏ ਕੰਮ, ਠੀਕ ਨੀ?
ਹਾਂਜੀ।
ਇਹਦਾ ਕੂੜਾ ਚੱਕਣਾ ਰਹਿ ਗਿਆ। ਲੈ ਬਈ, ਆਹ ਦੇਖੋ, ਇਹ ਆ ਜਸ਼ਨ ਦੀ ਜੌਬ ਸੁਬਾਹ ਸੁਬਾਹ। ਬਾਕੀ ਬਾਈ ਉੱਧਰ ਲੱਗੇ ਹੋਏ ਆਪਣੇ ਕੰਮ ਸਾਰੇ। ਉਹ ਦੇਖੋ ਸਾਡਾ ਬੰਦਾ ਕਿੱਕਣਾ ਬੈਠਾ। ਮਿਲੋ ਬਈ ਭੈਣ ਨੂੰ ਮਿਲੋ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਕਿੱਥੇ ਤੱਕ ਗੇੜਾ ਲਿਆਇਆ? ਲੋ ਬਾਈ, ਇਹ ਸਾਈਕਲ ਹੀ ਚੱਕ ਕੇ ਆਪਣਾ ਗੇੜਾ ਦੇ ਵੀ ਆਇਆ। ਇੱਧਰ ਬਾਈ ਪਾਪਾ ਜੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਾਗ ਦੀ ਤਿਆਰੀ ਚੱਲਦੀ, ਜਿੰਨੇ ਹੱਥ ਲੱਗੂਗਾ ਉਨਾ ਹੀ ਸਵਾਦ ਬਣਦਾ ਹੁੰਦਾ।
ਅੱਛਾ, ਤਾਂ ਹੀ ਮੈਂ ਦੇਖਾਂ ਪਹਿਲਾਂ ਹਰਜੀਤ ਕੋਲ ਮਸ਼ੀਨ, ਹੁਣ ਤੇਰੇ ਕੋਲ।
ਬਸ ਇਸ ਤਰ੍ਹਾਂ ਹੀ।
ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚੱਲ ਤੇਰਾ ਕੰਮ ਠੀਕ ਆ, ਤੈਂ ਆਪਣਾ ਚੱਕ ਲਿਆ ਨਾ।
ਹਾਂਜੀ, ਅੱਜ ਛੁੱਟੀ ਹੈ ਜੀ, ਪਾਪਾ ਜੀ ਹੈਲਪ ਲੱਗੇ ਕਰਾਉਣ ਬੱਚਿਆਂ ਨੂੰ।
ਹਾਂ।
ਸਾਗ ਬਣਾਉਣ।
ਓਏ ਦੀਦੀ ਨੇ ਹੁਣ ਸਿੰਬਰਿਆ ਤੇਰੇ ਇਹਨਾਂ ਮਾਰਨੇ ਥਪੇੜੇ।
ਪੰਮੂ, ਜੇ ਹੁਣ ਇੱਧਰ ਸਾਈਕਲ ਹੈਗੀ, ਮੈਂ ਤੇਰੀ ਕਟਾਈ ਕਰ ਦੇਣੀ।
ਲੈ ਭਾਈ, ਚੱਲ ਕੋਈ ਨਹੀਂ, ਵੀਰ ਜੀ ਤੇਰਾ ਹੀ ਹੈ, ਤਾਂ ਕਿਆ ਹੋ ਗਿਆ ਫੇਰ ਸਿੰਬਰ ਦੀ। ਕੋਈ ਨਹੀਂ, ਹੁਣ ਉੱਪਰਲਾ ਵੀ ਸਾਰਾ ਸਿੰਬਰ ਤਾ?
ਹਾਂਜੀ।
ਟੋਟਲੀ?
ਹਾਂਜੀ।
ਚੱਲ ਠੀਕ ਹੈ। ਇਹ ਆਹ ਦੇਖੋ ਬਾਈ, ਇਹਦਾ 16 ਤਰੀਕ ਤੱਕ ਸਾਈਕਲ ਹੀ ਘਰੇ ਚੱਲਣੀ ਹੈ, ਹਾਲੇ ਤੱਕ ਵਿਹੜੇ ਤੇ ਬਾਹਰ ਨਹੀਂ ਲੈ ਕੇ ਗਿਆ ਇਹ, ਠੀਕ ਹੈ ਨੀ? ਹਾਂ।
16 ਤਰੀਕ ਵੀ ਬਸ 6 ਦਿਨ ਰਹਿ ਗਏ।
ਅੱਛਾ, ਮੈਨੂੰ ਲੱਗਦੀ ਅਗਲੇ ਮਹੀਨੇ ਦੀ 16 ਦਾ ਜਨਮ ਦਾ।
ਹਾਂ।
ਉਹ ਠੀਕ ਆ ਤੇਰਾ ਗਿਫਟ ਹੈਂ? ਲੋ ਭਾਈ, ਸਾਰੇ ਹੀ ਲੱਗੇ ਵੇ ਕੰਮ। ਹਾਂ ਬਈ, ਤੈਨੂੰ ਠੰਡ ਲੱਗਦੀ ਆ? ਬੰਬੇ ਤਾਂ ਨਹੀਂ ਇੰਨੀ ਠੰਡ ਹੈਗੀ ਹੈ ਨਾ?
ਠੀਕ ਹੈ, ਹੁੰਦਾ ਹੈ, ਮਿੱਠਾ ਜਿਹਾ ਮੌਸਮ ਹੁੰਦਾ ਹੈ ਜੀ।
ਅੱਛਾ, ਲੈ ਦੇਖ ਤਾਂ ਜਸ਼ਨ ਦੇ ਬੂਟੇ ਵੀ ਐਨ ਬਾਈ ਬਣੇ ਪਏ ਆ। ਚਲੋ ਬਾਈ, ਸਾਰੇ ਹੀ ਲੱਗੇ ਹੋਏ ਆਪਣੇ ਆਪਣੇ ਕੰਮ। ਅੱਛਾ, ਸਾਗ ਹੈ ਬਹੁਤ ਵਧੀਆ ਨਾ, ਲਹਿਰਾ ਲਹਿਰਾ। ਲਓ ਬਾਈ, ਆਹ ਦੇਖੋ, ਠੀਕ ਨੀ? ਲਿਆ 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 ਲਿਆ। ਲਓ ਬਾਈ, ਭਾਣਜੀ ਸਾਡੀ ਹਲੇ ਉੱਠੀ ਨਹੀਂ। ਭੈਣ ਕਹਿੰਦੇ ਲਿਆ, ਹਾਂ, ਉੱਠੀ ਨਹੀਂ ਨਾ।
ਨਹੀਂ।
ਜਸ਼ਨ ਬਾਈ ਰੋਜ਼ ਭਾਣਜੀ ਕੋਲੇ ਪੈਂਦੀ ਹੈ।
ਹਾਂ।
ਉਹ ਚੱਲ ਖੜਾ ਦੇ, ਠੀਕ ਨੀ? ਖੜਾ ਦੇ, ਖੜਾ ਦੇ, ਖੜਾ ਦੇ। ਲਓ ਭਾਈ, ਜਸ਼ਨ ਦੇ ਬੂਟੇ। ਬਾਕੀ ਬਾਈ ਬੱਦਲ ਬਾਈ ਹੋਈ ਵੀ ਆ, ਬੱਦਲ ਆਈ ਜਾਈ ਜਾਂਦਾ, ਠੀਕ ਨੀ? ਆ ਲਓ ਬਾਈ ਜਸ਼ਨ, ਬੂਟੇ ਓਕੇ ਆ ਹਨਾ?
ਹਾਂਜੀ।
ਹੈਂ?
ਹਾਂਜੀ।
ਲਓ ਬਾਈ, ਐਨ ਸਾਰੀ।
ਇਹਦੇ ਚ ਵੀ ਬੂਟਾ ਪਾਪਾ ਜੀ, ਆ ਦੇਖੋ ਕਿੱਡਾ ਬੂਟਾ ਤਿਆਰ ਹੋ ਗਿਆ ਅਮਰੂਦ।
ਅਮਰੂਦ ਦਾ, ਠੀਕ ਨੀ?
ਹਾਂਜੀ।
ਸਹੀ ਗੱਲ ਆ। ਲਓ ਬਾਈ।
ਤੇ ਆ ਦੇਖੋ ਕਿੱਡੇ ਕਿੱਡੇ ਹੋ ਗਏ।
ਆਹ ਅਮਰੂਦ ਦੇ ਬੂਟੇ ਕਿੱਡੇ ਕਿੱਡੇ ਹੋ ਗਏ ਹਨਾ। ਉਹ ਤੂੰ ਕਿਆ ਕਰਨ ਆਇਆ ਉਰੇ?
ਆਹ।
ਆ ਇਹਨੂੰ ਵੀ ਫੁੱਲ ਆ ਗਿਆ ਜਸ਼ਨ।
ਹਾਂਜੀ।
ਆਹਾ ਹਾ ਹਾ। ਆ ਤਾਂ ਬਾਈ।
ਆ ਦੇਖੋ, ਛੋਟੇ ਛੋਟੇ ਹੋਣੇ ਨੇ
ਹੈਂ?
ਹੁਣ ਇਹਨੇ ਖਿੜਨ ਲੱਗ ਜਾਣਾ।
ਹੋਰ ਹਨਾ। ਲੈ ਬਾਈ, ਜਸ਼ਨ ਤਾਂ ਇਹ ਸਾਫ਼ ਕਰਤਾ ਪੂਰਾ ਹਨਾ।
ਹਾਂਜੀ।
ਆ ਲਓ, ਠੀਕ ਨੀ? ਲਓ ਭਾਈ, ਆ ਮਠਿਆਈ ਦੇ ਡੱਬੇ ਕੀ ਨਾ ਖਾਦੇ ਆ?
<laughs> ਮੈਂ ਔਰ ਪੰਮੂ ਨੇ।
ਨਹੀਂ, ਸਾਰੇ ਨਹੀਂ ਖਾਦੇ ਆ, ਠੀਕ ਨੀ?
ਨਹੀਂ, ਜ਼ਿਆਦਾ ਅਸੀਂ ਖਾਦੇ ਹਾਂ।
ਅੱਛਾ, ਲੋ ਭਾਈ, ਸਾਡੀ ਗੈਰਾਜ, ਗੱਡੀਆਂ ਖੜੀਆਂ ਅੰਦਰ। ਆ ਨਵੀਂ ਗੱਡੀ ਪੰਮੂ ਦੀ ਖੜੀ ਆ। ਆਹ ਵਾਲੀ ਦੇਖੋ, ਟਾਇਰ ਦੇਖੋ ਬਾਈ ਪੰਮੂ ਦਾ। ਆਹ ਤਿੰਨੇ ਮੋਟਰਸਾਈਕਲਾਂ ਦੇ ਟਾਇਰ ਦੇਖੋ, ਪੰਮੂ ਦੀ ਗੱਡੀ ਦਾ ਟਾਇਰ ਦੇਖੋ। ਬਣ ਗਈ ਨਾ ਗੱਲ ਪੂਰੀ?
ਹਾਂਜੀ।
ਹੈਂ?
ਹਾਂਜੀ।
ਚੱਲ ਠੀਕ ਆ। ਲੋ ਬਾਈ, ਬੱਦਲ ਬਾਈ, ਬਾਕੀ ਤੁਹਾਨੂੰ ਮੈਂ ਉੱਪਰ ਚੜ੍ਹ ਕੇ ਦਿਖਾਉਂਦਾ ਕੋਠੇ। ਆਹ ਦੇਖੋ ਦ੍ਰਿਸ਼ ਬਾਈ ਕਿੰਨਾ ਵਧੀਆ। ਸੁਬਾਹ ਸੁਬਾਹ ਚੜ੍ਹੀ ਆ ਚੰਦਰਮਾ ਤੇ ਬੱਦਲ। ਇੱਧਰਲੀ ਸਾਈਡ ਤੁਹਾਨੂੰ ਮੈਂ ਸੂਰਜ ਵੀ ਦਿਖਾਉਂਦਾ। ਬਾਕੀ ਲੱਗੇ ਹੋਏ ਬਾਈ ਆਪਣੇ ਆਪਣੇ ਕੰਮ ਸਾਰੇ, ਠੀਕ ਨੀ? ਆਹ ਲਓ ਉੱਪਰ ਜਾਂਦਾ। ਲੈ ਜਸ਼ਨੀ ਵੀ ਆ ਗਈ ਹੈ, ਠੀਕ ਨੀ? ਚਲੋ, ਆਹ ਦੇਖੋ। ਲੋ ਬਾਈ, ਬੱਦਲਾਂ ਦੇ ਵਿੱਚ ਹੈ ਸੂਰਜ। ਆਹ ਦੇਖ।
ਆਪੇ ਉੱਪਰਲਾ ਵੀ ਸਾਫ਼ ਕਰਤਾ ਮੈਂ ਮੰਮੀ ਨੇ ਕੱਲ।
ਜਸ਼ਨ, ਟਾਇਰ ਮੰਮੀ ਨੇ ਸਾਫ਼ ਤਾਂ ਕਰਤਾ।
ਹਾਂਜੀ।
ਇੱਕ ਮੈਨੂੰ ਗੱਲ ਦੱਸ ਬਾਈ, ਆਹ ਲੱਗਿਆ ਵਾ ਇੱਕ ਡੰਡਾ ਤਾਰ ਵਾਲਾ, ਇੱਕ ਡੰਡਾ ਲੱਗਿਆ ਵਾ ਤਾਂ ਇੱਥੇ। ਜਸ਼ਨ ਪਾਉਣ ਆਈ ਕੰਬਲ ਉਰੇ ਸੁੱਕਣੇ।
ਹਾਂਜੀ।
ਜਸ਼ਨ, ਸੱਚੀ ਦੱਸੀ, ਝੂਟੀ ਤਾਂ ਨਹੀਂ ਤੀ?
ਨਹੀਂ, ਛੁੱਟੀ ਨਹੀਂ, ਮੈਂ ਸਿਰਫ ਆ ਇੱਕ ਕੰਬਲ ਪਾਇਆ, ਇੱਕ ਦੂਆ ਕੰਬਲ ਪਾਇਆ, ਜਦੋਂ ਚਿੜ ਗਈ।
ਦੇਖ ਲਓ ਬਾਈ, ਕਿੱਦੀ ਕੰਧ ਗੇਰਤੀ ਇਹਨੇ ਇੱਕ ਨਾ ਨਟ ਕਸੇ ਤੇ। ਚਲੋ ਬਾਕੀ ਬਾਈ ਆ ਦੇਖੋ ਸੂਰਜ ਤੇ ਨਾਲ ਦੀ ਨਾਲ ਬਾਈ ਉਹ ਸਾਹਮਣੇ ਚੰਦਰਮਾ।
ਦੇਖੋ ਪਾਪਾ ਜੀ, ਆਲੇ ਦੁਆਲੇ ਬੱਦਲ, ਵਿੱਚ ਦਾ ਐਨ ਸਾਫ਼।
ਅੱਛਾ ਲੋ, ਸੱਚੀ ਗੱਲ ਆ ਨਾ।
ਹਾਂਜੀ।
ਜਸ਼ਨ ਕੱਲ੍ਹ ਉਰੇ ਵੀ ਸਾਫ਼ ਕਰ ਗਏ ਹੈਂ।
ਹਾਂਜੀ।
ਲੋ ਬਾਈ, ਕੱਲ੍ਹ ਜਸ਼ਨੀ ਨੇ ਆਹ ਕੋਠਾ ਇਕੱਠਾ ਬਾਈ ਸਾਰੇ ਸਿੰਬਰ ਦਾ। ਬਾਕੀ ਹੇਠ ਦਾ ਦ੍ਰਿਸ਼, ਉਹ ਖੜੀਆਂ ਸਾਈਕਲੀਆਂ ਇਹਨਾਂ ਦੀਆਂ,
ਪਾਣੀ ਆਈ।
ਹੇਠਾਂ ਕੰਮ ਲੱਗੇ ਵੇ ਹੈਂ।
ਹਾਂਜੀ।
ਆਹ ਸਾਫ਼ ਕਰਤਾ ਹੈ।
ਹਾਂਜੀ।
ਲੋ ਬਾਈ, ਅਸੀਂ ਉਰੇ ਆਉਂਦੇ ਨਹੀਂ ਹੈਗੇ ਉੱਪਰ, ਉੱਪਰਲੇ ਕਮਰਿਆਂ ਨੂੰ ਅਸੀਂ ਵਰਤਦੇ ਨਹੀਂ ਹੈਗੇ। ਬਸ ਦੀਵਾਲੀ ਤੇ ਦੀਵਾਲੀ ਲੜੀਆਂ ਹੀ ਲਾਉਣ ਆਉਂਦੇ ਆ ਹਨਾ।
ਹਾਂਜੀ।
ਲਓ ਬਾਈ, ਜਿੰਨਾ ਕੁ ਸਾਫ਼ ਹੋ ਗਿਆ ਠੀਕ ਹੈ। ਵਰਤਦੇ, ਓਹੋ ਵੱਜਿਆ, ਵਰਤਦੇ ਹੀ ਨਹੀਂ ਹੈਗੇ ਬਾਈ ਅਸੀਂ ਇਹਨਾਂ ਕਮਰਿਆਂ ਨੂੰ। ਹਾਂ ਲਓ, ਇਹ ਖੁੱਲ੍ਹਮ ਖੁੱਲ੍ਹੇ ਇੱਕਣਾ ਹੀ ਪਏ ਆ, ਠੀਕ ਨੀ।
ਹਾਂਜੀ।
ਚੱਲ ਆ ਰੋ ਮੁੰਡਾ ਬਸ ਠੀਕ ਆ, ਜਿਹੜਾ ਤੁਸੀਂ ਸਾਫ਼ ਕਰ ਗਏ। ਲਓ ਭਾਈ, ਹਰਜੀਤ ਨੇ ਸਾਰਾ ਮਕਾਨ ਉੱਪਰ ਥੱਲੇ ਹੁਣ ਇੱਕ ਗੱਲਾਂ ਪੂਰਾ ਸਾਫ਼ ਕਰ ਛੱਡਿਆ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ।
ਹੋ ਤੂੰ ਵੀ ਕਰ ਲੈ ਕੁਛ। ਲੈ ਬਾਈ, ਜਸ਼ਨ ਵੀ ਸਾਡੀ ਖੁਸ਼ ਰਹੇ, ਆਪਣੀ ਮੰਮੀ ਦੀ ਹੈਲਪ ਕਰਾਉਂਦੀ ਹੈ। ਇਹ ਤਾਂ ਬਾਈ ਇੱਕ ਲਿਖ ਦੇ ਸਟੋਰ ਰੂਮ ਹੈ, ਠੀਕ ਨੀ।
ਹਾਂਜੀ।
ਹਲੋ ਚਲੋ ਚੱਲੀ ਜਾਂਦਾ
ਅਰੇ ਬੰਬ ਬੰਬ।
ਹੈਂ। ਬੰਬ ਪਏ, ਚੱਲ ਠੀਕ, ਚਲੋ ਚੱਕੀ ਚਲੋ ਚੱਲ।
ਹਾਂਜੀ। ਥੋੜੀਏ। ਹਾਂ, ਖਾ ਲਓ ਅੱਗੇ ਗੋਲੀ।
ਨੋ ਭਾਈ, ਚਲੋ ਬਾਈ, ਬੱਦਲਬਾਈ ਤਾਂ ਚਮਕੀ ਤਾਂ ਜਾਂਦੀ ਹੈ। ਬਾਕੀ ਸੁਬਾਹ ਸੁਬਾਹ ਦਾ ਬਾਈ ਪਿੰਡ ਦਾ ਦ੍ਰਿਸ਼ ਹੈ। ਹਾਂ ਜੀ, ਬੰਬ ਕਿੱਥੇ ਚਲਾਉਣੇ? ਉਰੇ ਖੜ ਕੇ।
ਹਾਂਜੀ।
ਆ ਬੰਬਾ ਕਿੱਥੇ ਖੜ ਕੇ? ਇਹ ਇੱਥੇ ਖੜ ਕੇ।
ਅਗਲਾ।
ਚੱਲ ਆ ਦੇਖ, ਇਹਦੀ ਬਾਈ ਕੋਈ ਰੀਸ ਨਹੀਂ ਕਰਦਾ ਤਾਂ ਅੱਗ ਲਾ ਕੇ ਕਹਿੰਦਾ ਥੱਲੇ ਗੇਰਦੇ ਨੇ, ਥੱਲੇ ਹੀ ਗੇਰਦੇ ਆ ਇਹ।
ਹਾਂਜੀ।
ਇਹਨਾਂ ਨੂੰ ਇਹੀ ਕਿਹਾ ਵਾ ਵੀ ਇੱਥੇ ਤੇ ਬੰਬ ਅੱਗ ਲਾਓ, ਆਪਣੇ ਵਿਹੜੇ 'ਚ ਗੇਰ ਦੋ, ਹਨਾ ਜਸ਼ਨ?
ਹਾਂਜੀ।
ਠੀਕ ਹੈ, ਚਲੋ ਬਾਈ, ਚਲੋ ਚੱਲੀਏ ਹੇਠ ਨੂੰ, ਦੇਖੀਏ ਮਨਰੀਤ ਉੱਠ ਖੜੀ ਕਿ ਨਹੀਂ। ਉਹਦੀ ਬਾਈ ਉਹ ਗੱਡੀ ਸਲਫ ਔਖੀ ਹੋ ਚੱਕਦੀ ਹੈ, ਠੀਕ ਨੀ। ਉਹ ਦੇਖੋ ਸਰਦਾਰ ਨਹੀਂ ਘੁੰਮਦੀ ਹੈ ਮੌਜਾਂ 'ਚ। ਹਾਂ ਵੀ
ਹਾਂਜੀ।
ਮੈਨੂੰ ਲੱਗਦੀ ਤੂੰ ਵੀ ਨੀਂਦ 'ਚ ਹੈ ਕਿ ਨਹੀਂ?
ਨਹੀਂ ਜੀ, ਹੋ ਗਏ 3-4 ਘੰਟੇ ਟਾਈਮ ਤਾਂ।
ਹਾਂ
ਹੁਣ ਤਾਂ ਸਾਗ ਦੀ ਤਿਆਰੀ ਚੱਲ ਰਹੀ ਹੈ ਜੀ, ਬਸ ਸਾਗ ਲੱਗਿਆ ਬਣਨ।
ਹਾਂ, ਬਾਬਾ ਜਾਣੀ ਦੰਦਾਂ ਨੂੰ ਬੁਰਸ਼ ਕਰ ਲਈਏ, ਕਰ ਲਈਏ ਤਿੱਖੇ।
ਹਾਂਜੀ ਹਾਂਜੀ।
ਹਾਂ ਜਸ਼ਨ, ਤਿੱਖੇ ਦੰਦ ਕਰ ਲੋ ਓਏ। ਇਹਦਾ ਹੀ ਮੂੰਹ ਧੋ ਦੇ ਸਾਜਰੀ ਜਿੱਕਾਂ ਬਿੱਲੀ ਨੇ ਚੱਟਿਆ ਹੁੰਦਾ ਕਿ ਧੋ ਲਿਆ?
ਮੇਰੇ ਇਹ ਵੈਸੇ ਹੀ ਲੱਗ ਗਏ ਮੈਨੂੰ।
ਹਾਂ ਚਲੋ ਕੋਈ ਨੀ।
ਦੇਖੀ ਪਾਣੀ ਨੂੰ ਆਵਾਜ਼ ਆ ਗਈ।
ਲੈ ਭਾਈ, ਸਾਰੇ ਬਾਈ ਹੈਲਪ ਕਰਾਈ ਜਾਂਦੇ ਇੱਕ ਦੂਏ ਦੀ। ਚਲੋ ਚੱਲੀ ਜਾਂਦਾ ਕੰਮ। ਜਸ਼ਨ ਹੁਣ ਵਿਹਲੀ ਸਿੰਬਰ ਹੋ ਗਿਆ।
ਹਾਂਜੀ। ਹਾਂਜੀ।
ਲੈ ਹਾਂ ਪੰਮੂ, ਤੈਂ ਕਿਆ ਕਰਿਆ?
ਉਹਨੇ।
ਤਾਂ ਕੁਛ ਨਹੀਂ ਕਰਿਆ, ਤਾਂ ਸਾਈਕਲ ਹੀ ਤਾਂ ਚਲਾਈ ਵਿਹੜੇ 'ਚ। ਚੱਲ ਕੋਈ ਨਹੀਂ।
ਹਾਂਜੀ।
ਲੋ ਭਾਈ, ਕੰਮ ਨਿਬੜੀ ਜਾਂਦਾ ਜਦ ਸਾਰੇ ਅੰਦਰ ਨੂੰ। ਭੈਣ ਮਨਰੀਤ ਉੱਠੀ ਨਹੀਂ ਹੈ ਨਾ ਹਲੇ, ਹੌਲੀ ਹੌਲੀ ਉੱਠਦੀ ਹੈ ਨਾ।
ਨਹੀਂ। ਹਾਂਜੀ।
ਉਹਦਾ ਉੱਠਣਾ ਕੱਕਣਾ ਹਨਾ, ਟੈਂ ਟੈਂ ਕਰਕੇ।
ਹਾਂਜੀ।
ਹੈਂ?
ਹਾਂਜੀ।
ਹਾਂ, ਇਹ ਤਾਂ ਕੌਲਿਆਂ ਵਾਲੇ ਵੀ ਆ ਗਏ ਲੈ। ਚੱਲ ਵਧੀਆ ਏ, ਸਾਜਰੇ ਸਾਜਰੇ 8-9 ਵਜੇ ਨੂੰ ਸਾਗ ਤਿਆਰ।
ਹਾਂਜੀ, ਨਾਲ ਮੱਕੀ ਦੀ ਰੋਟੀ।
ਹੈਂ, ਨਾਲ ਮੱਕੀ ਦੀ ਰੋਟੀ ਹੈ।
ਸਾਗ ਨਾਲ ਮੱਕੀ ਦੀ ਰੋਟੀ।
ਆ ਦੇਖੀਆਂ ਕੈਦੀ।
ਭੈਣ ਆਈ ਵੀ ਇੱਧਰ ਘੱਟ ਮਿਲਦਾ ਸ਼ਹਿਰਾਂ ਵਿੱਚ।
ਹੈਂ?
ਮੈਂ ਭੈਣ ਆਈ ਵੀ, ਭੈਣ ਕਹਿੰਦੀ ਮੈਂ ਸਾਗ ਖਾਣਾ ਵਾ, ਉੱਧਰ ਘੱਟ ਮਿਲਦਾ ਸ਼ਹਿਰਾਂ 'ਚ।
ਅੱਛਾ, ਕੋਈ ਨਹੀਂ, ਤਾਂ ਕਿਆ ਹੋ ਗਿਆ, ਕਰਾ ਦੋ ਫਿਰ।
ਹਾਂਜੀ।
ਦੂਏ ਦਿਨ ਸਾਗ, ਦੂਏ ਦਿਨ ਸਾਗ, ਜਿਹੜੀ ਕਹਿਣ ਲੱਗ ਜਾਵੇ ਸਾਗ ਖਿਲਾਈ ਜਾਣਾ। ਠੀਕ ਹੈ, ਚਲੋ ਬਾਈ ਚੱਲਦਾ ਕੰਮ। ਬਾਜੇ ਸਨ ਹੁਣ ਤੇਰੀਆਂ ਗੱਡੀਆਂ ਤੁਹਾਡੀਆਂ ਦੋਹਾਂ ਦੀਆਂ ਹੀ ਰਹਿ ਗਈਆਂ ਬਾਹਰ ਹਨਾ।
ਹਾਂਜੀ।
ਹੈਂ, ਠੀਕ ਹੈ ਜਸ਼ਨ, ਸਬਜ਼ੀ ਹੋਰ ਬਣਾਉਣ ਦੀ ਸਲਾਹ ਤੀ ਹਨਾ, ਬਣ ਹੋਰ ਗਈ।
ਹਾਂਜੀ। ਹਾਂਜੀ। ਹਾਂਜੀ।
ਬਾਈ ਸਾਡੀ ਭੈਣ ਨੇ ਆਉਣਾ ਤਾਂ ਚੰਡੀਗੜ੍ਹ ਵਾਲੀ ਨੇ, ਉਹਨੂੰ ਵੀ ਥੋੜ੍ਹਾ ਬੁਖਾਰ ਚੜ੍ਹ ਗਿਆ, ਰਾਤੀ ਫੋਨ ਆਇਆ ਵੀ ਮੈਂ ਤਿਆਰ ਨਹੀਂ ਹੋਣਾ, ਨਹੀਂ ਫਿਰ ਅੱਜ ਮਟਰ ਪਨੀਰ ਚੱਲਣਾ ਤਾਂ।
ਹਾਂਜੀ।
ਠੀਕ ਨਹੀਂ?
ਚਿੱਟੇ ਚਨੇ ਪੂਰੀਆਂ।
ਠੀਕ ਹੈਂ
ਚਿੱਟੇ ਚਨੇ ਤੇ ਪੂਰੀਆਂ।
ਨਾ, ਚਿੱਟੇ ਚਨੇ ਤੇ ਪੂਰੀਆਂ।
ਹਾਂਜੀ।
ਅੱਛਾ ਠੀਕ ਆ। ਹਾਂ ਸਰਦਾਰਨੀ ਭੈਣ ਕਿਆ ਕਹਿੰਦੀ, ਆਉਣਾ ਨਹੀਂ?
ਭੈਣ ਦਾ ਜੀ ਫਿਰ ਰਾਤ ਉਹ ਕਹਿੰਦੇ ਵੀ ਸਵੇਰੇ ਹੱਸੂਗੇ, ਵੀ ਜੇ ਤਾਂ ਸਿਹਤ ਠੀਕ ਹੋਈ ਫਿਰ ਤਾਂ ਆ ਜਾਣਾ, ਵੀ ਨਹੀਂ ਫਿਰ ਆ ਇੱਕ ਦੋ ਦਿਨ ਲੇਟ ਆਉਂਗੇ ਅੜ ਕੇ।
ਹੂੰ ਹੂੰ ਅੱਛਾ
ਹਾਂਜੀ, ਆਪਾਂ ਮੈਂ ਬੋਤਲ ਭੰਤੀ ਹੈ ਜਿਹੜੀ ਸਾਰੀ ਨੂੰ ਮਿਲੀ ਜੀ।
ਚੱਲ ਕੋਈ ਨਹੀਂ, ਨਿਆਣਾ ਹੁਣ ਗਿਰਦਾ ਹੈ, ਸਭ ਬਹੁਤ ਕੁਛ ਹੋਣਾ ਹੀ ਹੋਣਾ ਹੈ।
ਹਾਂਜੀ, ਉਹਦਾ ਹੈ।
ਕਿੱਥੇ ਤੇ ਬੰਨੀ ਹੈ ਜਸ਼ਨ ਇਹ?
ਆ ਦੇਖੋ।
ਉਹ ਤੁਹਾਡੀ ਬੜਾ
ਭਗਾ ਕੇ ਮਾਰੀ ਰਾਤ।
ਚੱਲ ਕੋਈ ਨਹੀਂ, ਹੌਲੀ ਹੁੰਦੀ ਹੈ ਹੈਂ।
ਜਸ ਦੀਦੀ ਬੋਤਲ ਰੱਖ ਦੇ ਕਹਿੰਦਾ। ਭਗਾ ਕੇ ਮਾਰੀ ਪਾਣੀ ਦੀ ਭਰੀ ਵੀ, ਕਹਿੰਦਾ ਦੀਦੀ ਬੋਤਲ ਰੱਖ ਦੇ।
ਦੀ ਬੋਤਲ ਰੱਖ।
ਚੱਲ ਚੱਲ ਕੋਈ ਨਹੀਂ, ਉਹਦਾ ਨਿਆਣਾ ਹੈ, ਹੁਣ ਇਹ ਤਾਂ ਚੱਲਦਾ ਹੀ ਰਹਿਣਾ ਹੈ।
ਬੋਤਲ ਚੋੜ
ਠੀਕ ਨੀ? ਚਲੋ ਬਾਈ ਚੱਲੀ ਜਾਂਦੇ ਆ ਕੰਮ, ਰੌਣਕ ਲੱਗੀ ਪਈ ਹਰਜੀਤ ਹੈ ਨਾ।
ਹਾਂਜੀ ਹਾਂ, ਸਵੇਰ ਦਾ ਟਾਈਮ ਇਹੋ ਜਿਹਾ ਮੌਸਮ ਚਾਹੀਦਾ ਜੀ।
ਉਹ ਤਾਂ ਚਾਹੀਦਾ, ਅੰਦਰ ਉੱਠ ਗਈ ਕਿ ਨਹੀਂ?
ਉਹ ਠਾਲਣ ਲੱਗੇ ਆ ਜੀ ਇਹਦੀ ਭੈਣ, ਥੋੜੀ ਜਿਹੀ ਲੇਟ ਪੈਂਦੀ ਖੇਡ ਖੂਡ ਕੇ ਬੱਚਿਆਂ ਨਾਲ ਵੀ ਲੇਟ ਉੱਠਦੀ।
ਉੱਠਦੀ ਵੀ ਔਖੀ ਹੋ ਹਨਾ।
ਹਾਂਜੀ, ਲੇਟ ਉੱਠਦੀ ਆ।
ਦੇਖ ਲਾ ਆਪਣੇ ਨਿਆਣੇ।
ਕਿਉਂਕਿ ਇਹਦਾ ਸਕੂਲ ਉੱਥੇ ਦੁਪਹਿਰ ਨੂੰ ਲੱਗਦਾ ਜੀ, 12 ਵਜੇ ਜਾਂਦੀ ਉਹ ਸ਼ਿਫਟਾਂ ਵਿੱਚ।
ਅੱਛਾ
ਵੀ ਉਹੀ ਰੂਟੀਨ ਜੀ ਉੱਧਰ ਦੀ ਬਣੀ ਵੀ ਉਹੀ ਟਾਈਮ, ਇਸ ਤਰ੍ਹਾਂ ਕਹਿੰਦਾ ਨੀਂਦ ਨੂੰ ਬਿਠਾ ਲਈਏ ਆਪਾਂ, ਹੁਣ ਆਪਾਂ ਸਾਜਰੇ ਉੱਠ ਖੜਦੇ ਹਾਂ, ਫਿਰ ਉਹੀ ਟਾਈਮ ਅੱਖ ਖੁੱਲ ਜਾਂਦੀ ਹੈ ਇਸ ਤਰ੍ਹਾਂ।
ਹਾਂ, ਸਾਡੇ ਨਿਆਣੇ ਬਾਈ ਸਾਜਰੇ ਪੂਰੇ 7 ਵਜੇ ਪੰਮੂ ਤਾਂ ਆਪਣਾ ਲੰਘ ਜਾਂਦਾ।
ਹਾਂਜੀ, ਇਹ ਤਾਂ ਜੇ ਛੁੱਟੀ ਹੋਵੇ ਚਾਹੇ ਸਕੂਲ ਹੋਵੇ ਤਾਂ ਉੱਠ ਖੜਦੇ ਆ, ਛੁੱਟੀ ਨੂੰ ਸਮੇਂ ਹੋਰ ਵੀ ਘੰਟਾ ਪਹਿਲਾਂ ਉੱਠ ਜਾਂਦੇ ਆ।
ਕਿਤੇ ਐ ਨਾ ਹੋਵੇ ਉਧਰ ਬਾਪੂ ਸ਼ਲੋਕ ਸੁਣਾ ਦੇ, ਮੈਂ ਇਕੱਲਾ ਲੱਗਿਆ।
ਨਹੀਂ ਜੀ, ਉਹ ਰੱਖਿਆ ਪਾਇਆ ਵਾ ਜੀ, ਅੱਧਾ ਕੁ ਸੈੱਟ ਪਾਇਆ ਹੀ ਸੀ। ਪਾਪਾ ਜੀ ਨੇ ਕਿਹਾ, ਕਹਿੰਦੇ ਮੈਂ ਹੈਲਪ ਕਰਾਉਣਾ, ਬੱਚੇ ਘਰ ਆ, ਵੀ ਛੇਤੀ ਬਣ ਜੂਗਾ।
ਤੇਰੀ ਤਾਂ ਫਿਰ ਹੈਲਪ ਸਾਰੇ ਨੇ ਕਰਾਤੀ, ਜਸ਼ਨ ਨੇ ਸੰਭਰਤਾ।
ਹਾਂਜੀ, ਹਾਂਜੀ।
ਠੀਕ ਨੀ?
ਚੱਲਦਾ।
ਅੱਧੇ ਘੰਟੇ ਤੱਕ ਮੈਨੂੰ ਲੱਗਦੀ ਜਸ਼ਨ ਨੇ ਮਸ਼ੀਨ ਲਾ ਲੈਣੀ। ਇਹ ਦੇਖ ਜਸ਼ਨ ਕਿਹੋ ਜਿਹਾ ਮੂੰਹ ਕਰਦੀ। ਨਹੀਂ, ਨਹੀਂ, ਨਾ ਲਾਈਂ।
ਲਾ ਲੂੰਗੀ।
ਖੇਡੂਗੀ ਇਹ।
ਖੁਸ਼ ਰਹਿ।
ਖੇਡੂਗੀ।
ਖੜ ਜਾ ਓਏ, ਖੁਸ਼ ਰਹਿ। ਹੈਂ, ਆਹ ਕਿਆ? ਅੱਛਾ, ਮਿੱਟੀ ਲਾਈ ਹੋਈ ਹੈ।
ਇਹ ਦੋ ਦਿਨ ਬਾਅਦ ਦੇਖਿਆ ਬੂਆ ਉੱਠਦਾ ਕਾਹਤੇ ਨਹੀਂ ਕਾਕਾ।
ਇਹਦਾ ਸਾਈਕਲ ਵੀ ਚਲਾਇਆ ਬਾਈ। ਕਿੰਨਾ ਚਲਾਇਆ ਪੰਮੂ ਸਾਈਕਲ ਹੀ? ਹੈਂ?
ਆਹ ਗੰਦੇ ਹੱਥ ਨਾਲ ਲੱਭ ਤਾਂ ਚਿੱਟੇ ਕੱਪੜਿਆਂ ਨਾਲ।
ਨਾ, ਕਿੰਨੀ ਸਾਈਕਲ ਹੀ ਚਲਾਇਆ? ਬਹੁਤ। ਚੱਲ ਜਾ ਫਿਰ, ਲੈ ਜਾ ਆਪਣੀ ਸਾਈਕਲ ਦੇ ਗੇੜੇ ਦੇ।
ਚੱਪਲਾਂ ਪਾ ਲਾ ਹੁਣ।
ਚਲੋ, ਆ ਲੈ, ਦੇਖ ਲੈ ਇਹਨੂੰ ਬਾਈ, ਚਾਅ ਨਵੀਂ ਹੈ, ਨਵੀਂ ਦਾ ਦੇ ਲੈ। ਚੱਲ ਵਿਹੜੇ 'ਚ ਜਸ਼ਨ ਹੋਈ ਜਾਂਦਾ ਬਾਈ ਵੀ ਇਹ ਸਾਈਕਲ ਹੀ ਨਾਲ ਪਾਉਂਦਾ। ਜਸ਼ਨ, ਨਵੀਂ ਸਾਈਕਲ ਦੇ ਕਿਹੜੇ ਟਾਇਰ ਲਿਬੜੇ ਵੇ ਆ? ਹੈਂ, ਆ ਲੈ। ਜਸ਼ਨ ਨੂੰ ਆਇਆ ਬਈ ਪਾਪਾ ਨੇ ਕਾਹਤੇ ਕਹਿਤਾ ਇਹਨੂੰ ਚਲਾਉਣ ਨੂੰ। ਹਾਂ। ਚਲੋ ਕੋਈ ਨਹੀਂ ਬਾਈ, ਬੱਚਾ ਹੈ। ਬਾਬੇ।
ਮੈਨੂੰ ਕਿਆ ਗਿਫਟ ਆਊਗਾ?
ਤੈਨੂੰ ਗਿਫਟ ਜਿਹੜਾ ਤਾਂ ਕਹਿ ਤਾ ਤੈਨੂੰ ਉਹ ਆਊਗਾ, ਠੀਕ ਆ? ਤੈਨੂੰ ਰੋਪੜ ਲੈ ਜਾਣਾ, ਜਿੰਨੇ ਦੀ ਉਹਦੀ ਸਾਈਕਲ ਆਈ ਆ, ਓਨੇ ਪੈਸੇ ਤੈਨੂੰ ਹੱਥ 'ਤੇ ਰੱਖ ਦੇਣੇ। ਓਕੇ, ਠੀਕ ਹੈ। ਅੱਛਾ, ਚਲੋ ਬਾਈ, ਚੱਲਦੇ ਆ ਕੰਮ ਇੱਕਣਾ ਹੀ। ਮਹਾਰਾਜ ਖੁਸ਼ ਰੱਖੇ ਸਾਰਿਆਂ ਨੂੰ। ਆਹ ਦੇਖ ਇੱਧਰ, ਆ ਦੇਖ, ਆ ਦੇ ਪਿਆ, ਆਹ ਇਹ ਤਿਆਰੀ ਵੀ ਸਾਗ ਦੀ, ਕਹਿੰਦੇ ਸਾਗ ਐਵੇਂ ਨਹੀਂ ਬਣ ਜਾਂਦਾ। ਚਲੋ ਬਾਈ, ਚੱਲ ਰਿਹਾ। ਬੱਦਲ ਦੇਖੋ ਕਿੱਥੇ ਪਹੁੰਚ ਗਿਆ, ਲੈ। ਠੀਕ ਨੀ? ਆ ਲੋ, ਸਾਰੇ ਚੱਲੀ ਜਾਂਦੇ ਆ। ਸਾਡਾ ਇੱਕ ਬੜਾ ਬੰਦਾ ਵੀ ਸੁੱਤਾ ਪਿਆ ਹਲੇ ਬਾਈ।
ਹਾਂਜੀ।
ਠੀਕ ਨੀ? ਇੱਕ ਕਾਕਾ, ਇੱਕ ਬੜਾ ਬੰਦਾ ਸੁੱਤਾ ਪਿਆ। ਤੁਸੀਂ ਆਪੇ ਲਾ ਲੈਣਾ ਗੈਸ ਵੀ ਕੌਣ ਪਿਆ ਏ। ਉਹ ਵੀ ਲੇਟ ਆਇਆ, ਮੰਡੀ ਗਿਆ ਤਾਂ ਰਾਤ ਮੈਨੂੰ ਲੱਗਦੀ ਅਮਨੇ ਨਾਲ।
3 ਵਜੇ।
ਚੱਲ, ਹੋ ਗਿਆ ਕੰਮ ਖਤਮ। ਆ ਮਸ਼ੀਨ ਗਈ ਧੋਣ ਨੂੰ ਬਾਈ। ਬਸ ਓਏ। ਲੈ। ਬਸ, ਬਸ, ਆੜੀ, ਆੜੀ, ਬਸ। ਚੱਲ, ਚੱਲ, ਚੱਲ ਚੱਲੀਏ ਖੇਤ ਨੂੰ ਆਪਾਂ। ਚੱਲ ਉੱਥੇ ਲਾ ਦੇ ਗੱਡੀ ਐਨ। ਇਹ, ਹਾਂ, ਲਾ ਲਾ ਗੱਡੀ ਟਿਕਾਣੇ।
ਇਹ ਤਾਂ ਆਪਣੀ ਉੱਥੇ ਹੀ ਲਾਉਂਦਾ ਏ।
ਹਾਂ।
ਹਾਂਜੀ।
ਚੱਲ ਆੜੀ, ਚੱਕ ਆਪਣੀ ਦੂਈ ਗੱਡੀ, ਚੱਲੀਏ। ਚੱਕ, ਚੱਕ, ਚੱਕ।
ਰੋਜ਼ ਦੇ ਰੋਜ਼ ਨਵੀਂ ਡਿਸ਼ ਬਣਦੀ। ਕੱਲ੍ਹ ਅਸੀਂ ਰਾਤ ਆਲੂ ਦੇ ਪਰੌਂਠੇ ਖਾ ਕੇ ਹਟੇ ਆ।
ਤਾਂ ਹੀ ਏਡੇ ਏਡੇ ਮੋਟੇ ਆ, ਹੈਨਾ? ਚੱਲ ਚੱਲੀਏ, ਚੱਲ ਕੱਢ ਗੱਡੀ ਆਪਣੀ। ਲੋ ਬਾਈ, ਅਸੀਂ ਚੱਲੇ ਖੇਤ ਨੂੰ। ਸਾਡਾ ਇੱਥੇ ਤੱਕ ਬਲੌਗ ਤਾਂ। ਚੱਲ ਚੱਲ, ਕੱਢ ਆਪਣੀ ਗੱਡੀ, ਹਿੰਮਤ ਨਾਲ ਤੁਰ ਲੈ। ਚੱਲ ਚੱਲ ਆੜੀ, ਚੱਲ ਚੱਲ। ਚਲੋ ਬਾਈ। ਲੈ ਭਾਈ, ਸੰਗਤ ਉੱਠ ਖੜੀ, ਦੇਖ ਲਓ, ਘੁੰਮ ਰਹੇ ਆ ਵਿਹੜੇ ਦੇ ਵਿੱਚ। ਚਲੋ ਬਾਈ, ਬਾਕੀ ਚੱਲੀ ਜਾਂਦਾ ਕੰਮ। ਆਪਾਂ ਆਪਣੀ ਰੋਟੀ, ਹਾਂ ਵੀ।
ਸਬਜ਼ੀ ਆਲੂ ਰੋਟੀ।
ਵਾਓ, ਲਿਆ ਅੰਦਰ ਨੂੰ। ਲੈ ਭਾਈ, ਖਾਈਏ ਰੋਟੀ ਆਪਣੀ ਆਪਣੀ। ਬੂਆ ਨੂੰ ਵੀ ਬੁਲਾ ਲਿਆ, ਚਾਚੇ ਨੂੰ ਵੀ ਬੁਲਾ ਲਿਆ। ਪੱਖਾ ਲਈਏ ਆਪਾਂ।
ਚੱਲ ਪੂ?
ਹਾਂਜੀ।
ਚੱਲ ਪਿਆ। ਹਾਂ, ਤੇਰੇ ਮੂੰਹ 'ਚ ਤਾਂ ਨਹੀਂ ਪਾਣੀ ਆਇਆ?
ਨਹੀਂ, ਮੈਂ ਤਾਂ ਆਪਣੀ ਪਾ ਲਈ।
ਪਾ ਲਈ?
ਹਾਂਜੀ।
ਲੋ ਬਾਈ, ਆਪਣੀ ਰੋਟੀ ਮੱਖਣ ਪਾ ਕੇ ਮੱਕੀ ਦੀ ਰੋਟੀ। ਹਾਂ ਵੀ ਆ ਜਾ ਅੜੀ, ਆ ਜਾ। ਅੱਛਾ ਲਿਆ, thank you ਜਸ਼ਨ। ਕੁਰਸੀ ਨਾਲ ਬਾਈ ਰੋਟੀ। ਹਾਂ ਵੀ ਰੋਟੀ ਖਾ ਲਈ?
ਖਾ ਲਈ।
ਮੈਂ ਲੇਟ ਹੋ ਗਿਆ। ਦੇਖ ਲੈ ਜੇ ਪਾਪਾ ਨਾਲ ਖਾਣੀ ਹੈ। ਦੇਖੋ ਬਾਈ ਕਿੱਕਣਾ ਇਹਦਾ ਪੈਣ ਦਾ ਸਟਾਈਲ। ਸਵਾਦ ਤੀ? ਮੈਨੂੰ ਤਾਂ ਸਵਾਦ ਨਹੀਂ ਲੱਗਦੀ।
ਸਾਗ ਆ।
ਸਾਗ ਹੈ? ਸਵਾਦ ਬਣਿਆ ਵਾ। ਆ ਬਾਈ ਤੜਕਾ ਤੁੜਕਾ ਲੱਗਿਆ ਵਾ ਵਧੀਆ। ਮੱਕੀ ਦੀ ਰੋਟੀ ਚੋਪੜ ਕੇ ਮਲਾਈ ਨਾਲ। ਹਾਂ, ਲਾ ਰਿਹਾ ਜਸ਼ਨ, ਆ ਜਾ। ਆਹ, ਆਪਣੀ ਰੋਟੀ ਵੀ। ਚਲੋ ਬਾਈ ਕੋਈ ਨਹੀਂ, ਇੱਕਣਾ ਹੀ ਚਾਹੀਦੇ ਆ। ਖਾ ਲਓ ਬਹਿ ਕੇ, ਆਪਾਂ ਵੀ ਲੱਗੇ ਖਾਣ। ਆ ਲਓ, ਆਪਾਂ ਨੇ ਆਪਣੀ ਬਾਟੀ ਉਰੇ, ਰੋਟੀ ਉੱਥੇ। ਚਲੋ ਬਾਈ ਠੀਕ ਹੈ। ਹਾਂ, ਵੀਰ ਜੀ ਨੇ ਖਾ ਲਈ ਹੈ?
ਹਾਂਜੀ।
ਚਲ ਠੀਕ ਹੈ।